ਹਾਂਜੀ, ਕਿਵੇਂ ਹੋ ਸਾਰੇ? ਲਓ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ ਵਾਂ। ਤੇ ਸਭ ਤੋਂ ਪਹਿਲਾਂ ਤੁਸੀਂ ਦ੍ਰਿਸ਼ ਦੇਖ ਲਓ, ਕਿੰਨਾ ਜ਼ਬਰਦਸਤ ਦ੍ਰਿਸ਼ ਆ। ਤੇ ਉਸ ਤੋਂ ਅੱਗੇ ਫਿਰ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਪ੍ਰੋਪਰਲੀ। ਪਹਿਲਾਂ ਤਾਂ ਦ੍ਰਿਸ਼ ਦੇਖੋ ਤੁਸੀਂ। ਹਾਂਜੀ, ਆਹ ਦੇਖੋ, ਤੁਹਾਨੂੰ ਪਾਣੀ ਦੇ ਵਿੱਚ ਕੁਝ ਬੋਟ ਦਿਖ ਰਹੀਆਂ ਵਾ, ਬੋਟਸ। ਇਹ ਜਿਹੜੀਆਂ ਬੋਟ ਆ, ਇਹ ਇਲੈਕਟ੍ਰਿਕ ਬੋਟ ਆ, ਛੋਟੀ ਛੋਟੀਆਂ ਬੋਟ। ਜਿੱਦਾਂ ਆਪਾਂ ਡਰੋਨ ਨੂੰ ਕੰਟਰੋਲ ਕਰਦੇ ਆ, ਇਸੇ ਤਰ੍ਹਾਂ ਹੀ ਇਹਨੂੰ ਇਹ ਪਾਣੀ ਦੇ ਵਿੱਚ ਕੰਟਰੋਲ ਕੀਤਾ ਜਾ ਰਿਹਾ ਵਾ। ਤੇ ਇਹ ਬੜੀ ਦਿਲਚਸਪ ਜਿਹੜੀ ਆਪਣੀ ਗੇਮ ਆ, ਕੰਪੀਟੀਸ਼ਨ ਕਰਦੇ ਆ। ਤੇ ਕੌਣ ਆ ਬਜ਼ੁਰਗ? ਕੋਈ 70-75 ਸਾਲ ਦੇ ਬਜ਼ੁਰਗ ਆ, ਉਹਨਾਂ ਦਾ ਗਰੁੱਪ ਆ, ਉਹ ਇਸ ਗੇਮ ਨੂੰ ਖੇਡਦਾ ਵਾ। ਕਿੱਦਾਂ ਖੇਡਦਾ ਉਹ ਚਲੋ ਕਿਤੇ ਫਿਰ ਬੈਠ ਕੇ ਉਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਉਹਨੂੰ ਗੇਮ ਨੂੰ ਚਲਾਉਂਦੇ ਆ। ਤੇ ਸਾਡੇ ਉੱਪਰ ਬਹੁਤ ਸੋਹਣਾ ਦ੍ਰਿਸ਼ ਇੱਕ ਤੁਹਾਨੂੰ ਹੋਰ ਦਿਖਾਉਣਾ। ਆਹ ਦੇਖੋ, ਬਿਲਕੁਲ ਸਿਰ ਦੇ ਉੱਪਰ ਦੀ ਇੱਕ ਵੱਡਾ ਜਹਾਜ਼ ਲੰਘ ਰਿਹਾ ਵਾ। ਤੇ ਆਹ ਦੇਖੋ ਦ੍ਰਿਸ਼, ਬਹੁਤ ਹੀ ਦਿਲਕਸ਼ ਨਜ਼ਾਰਾ ਵਾ। ਤੇ ਇਹ ਜਿਹੜੀਆਂ ਬੋਟ ਆ, ਇਹ ਇਹਨਾਂ ਬਜ਼ੁਰਗਾਂ ਵੱਲੋਂ ਜਿਹੜੀਆਂ ਵਾ ਉਹ ਕੰਟਰੋਲ ਕੀਤੀਆਂ ਜਾਂਦੀਆਂ ਵਾ। ਤੇ ਆਹ ਸਾਰਾ ਗਰੁੱਪ ਜਿਹੜਾ ਇੱਧਰ ਦੇਖੋ ਖੜ੍ਹਾ ਵਾ। ਤੇ ਇਹ ਜਿਹੜਾ ਵਾ ਗਰੁੱਪ, ਉਹਨਾਂ ਦੇ ਹੱਥਾਂ 'ਚ ਰਿਮੋਟ ਫੜੇ ਆ, ਤੁਸੀਂ ਦੇਖ ਸਕਦੇ ਆ। ਦੇਖੋ, ਹਰੇਕ ਦੇ ਇਕੱਲੇ ਇਕੱਲੇ ਦੇ ਹੱਥ 'ਚ ਰਿਮੋਟ ਫੜਿਆ ਹੋਇਆ ਵਾ ਤੇ ਇਹ ਇਹਨਾਂ ਦੇ ਨਾਲ ਕੰਪੀਟੀਸ਼ਨ ਜਿਹੜਾ ਉਹ ਕਰਦੇ ਆ। ਮੈਂ ਤੁਹਾਨੂੰ ਦੂਰੋਂ ਇੱਕ ਵਾਰੀ ਦਿਖਾਉਣਾ। ਆਹ ਦੇਖੋ ਕਿਸ ਤਰ੍ਹਾਂ ਇਹ ਸਾਰਾ ਗਰੁੱਪ ਖੜ੍ਹਾ ਵਾ ਤੇ ਇਹ ਗਰੁੱਪ ਜਿਹੜਾ ਵਾ ਇਹਨਾਂ ਬੋਟ ਨੂੰ ਕੰਟਰੋਲ ਕਰਦਾ ਵਾ। ਆਹ ਦੇਖੋ ਗੇਮ ਇਹਨਾਂ ਦੀ, ਇਹ ਕਿਸ ਤਰ੍ਹਾਂ ਗੇਮ ਖੇਡਦੇ ਆ। ਇਹ ਕਿਸੇ ਦਿਨ ਬੈਠ ਕੇ ਉਹਨਾਂ ਨੂੰ ਪੁੱਛਾਂਗੇ ਪ੍ਰੋਪਰਲੀ ਵੀ ਕਿਵੇਂ ਤੁਸੀਂ ਖੇਡਦੇ ਆ। ਇਹ ਸਾਰੀਆਂ ਜਿਹੜੀਆਂ ਬੋਟਸ ਆ, ਇਸ ਰਿਮੋਟ ਦੇ ਨਾਲ ਕੰਟਰੋਲ ਕੀਤੀਆਂ ਜਾਂਦੀਆਂ। ਤੁਸੀਂ ਵਿਊ ਦੇਖੋ ਕਿੰਨਾ ਜ਼ਬਰਦਸਤ ਆ। ਦੇਖਦੇ ਜਾਓ ਵੀਡੀਓ। ਦੇਖੋ, ਉਹ ਇਹਨਾਂ ਦੀ ਗੇਮ ਚੱਲ ਪਈ ਆ। ਤੇ ਉਹ ਦੇਖੋ ਤੁਸੀਂ, ਰਿਮੋਟ ਦੇ ਨਾਲ ਇਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ ਵਾ। ਤੇ ਇਹ ਬਜ਼ੁਰਗ ਜਿਹੜੇ ਆ ਆਪਣਾ ਇਸ ਤਰ੍ਹਾਂ ਜਿਹੜਾ ਫਨ ਆ ਉਹ ਕਰ ਰਹੇ ਆ। ਉਹ ਦੇਖੋ, ਬਹੁਤ ਖੂਬਸੂਰਤ ਜਿਹੜੀ ਮੈਨੂੰ ਚੀਜ਼ ਲੱਗੀ, ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੇਨਲੀ ਗੱਲ ਆ, ਦੇਖੋ ਸਾਰੇ ਬਜ਼ੁਰਗ ਛਾਵੇਂ ਕੁਰਸੀਆਂ ਡਾਹ ਕੇ ਬੈਠੇ ਆ ਆਪਣੇ ਆਪਣੇ ਰਿਮੋਟ ਲੈ ਕੇ ਤੇ ਆਪਣੀ ਬੋਟਸ ਨੂੰ ਕੰਟਰੋਲ ਕਰ ਰਹੇ ਆ। ਆਹ ਦੇਖੋ, ਬਿਲਕੁਲ ਡਰੋਨ ਦੀ ਤਰਜ਼ ਤੇ ਆ ਸਾਰਾ ਕੁਛ ਇਹ। ਇੱਕ ਝੀਲ ਬਣੀ ਹੋਈ ਆ ਛੋਟੀ ਜਿਹੀ, ਜਿੱਦਾਂ ਬਣਾਈ ਆ, ਇੱਕ ਤਲਾਬ ਟਾਈਪ ਲਾ ਲਓ ਜਾਂ ਕਹਿ ਦਿਓ, ਝੀਲ ਨਹੀਂ ਕਹਿ ਸਕਦੇ, ਤਲਾਬ ਕਹਿ ਸਕਦੇ ਆ ਵੱਡਾ ਸਾਰਾ। ਤੇ ਦੇਖੋ ਆਹ ਨਜ਼ਾਰਾ। ਇਹ ਆਪਣੀ ਕੋਈ ਗੇਮ ਖੇਡ ਰਹੇ ਆ ਇਸ ਤਰ੍ਹਾਂ। ਇਹ ਜ਼ਿੰਦਾ ਦਿਲੀ ਦੀਆਂ ਨਿਸ਼ਾਨੀਆਂ, ਚੰਗੇ ਮੁਲਕਾਂ ਦੇ ਵਿੱਚ ਚੰਗੇ ਤਰੀਕੇ ਨਾਲ ਜ਼ਿੰਦਗੀ ਜਿਊਣ ਦਾ ਤਰੀਕਾ ਵਾ, ਆਪਣਾ ਆਪ ਨੂੰ ਬਿਜੀ ਰੱਖਣ ਦਾ, ਫਨ ਕਰਨ ਦਾ, ਕਿਸੇ ਨਾ ਕਿਸੇ ਤਰੀਕੇ ਨਾਲ ਸਪੋਰਟਸ ਨਾਲ ਜੁੜੇ ਰਹਿਣ ਦਾ, ਕਿਉਂਕਿ ਹੁਣ ਇਹਨਾਂ ਵਿੱਚ ਉਨੀ ਪਾਵਰ ਹੈ ਨਹੀਂ ਕਿ ਬੋਟਸ ਨੂੰ ਇਸ ਤਰ੍ਹਾਂ ਚਲਾ ਸਕਣ ਉਹਨੂੰ ਸਪੋਰਟਸ ਤਰੀਕੇ ਨਾਲ, ਪਰ ਉਹਨੂੰ ਰਿਮੋਟ ਤੇ ਲਾ ਕੇ ਤੇ ਆਪਣੀ ਜਿਹੜੇ ਆ ਕੰਪੀਟੀਸ਼ਨ ਕਰਦੇ ਆ। ਸੋ ਦੇਖੋ, ਇੱਕ ਆਹ ਬੋਟ ਆ ਰਹੀ ਨੇੜੇ। ਇਹ ਸਾਰੀਆਂ ਰਿਮੋਟ ਤੇ ਆ, ਬੈਟਰੀ ਤੇ ਆ। ਦੇਖੋ ਤੁਸੀਂ ਕਿੰਨੀ ਜ਼ਬਰਦਸਤ ਚੀਜ਼ ਆ। ਆਹ ਦੇਖੋ। ਉਮੀਦ ਆ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਈ ਆ, ਪਸੰਦ ਆਈ ਹੋਊਗੀ। ਪਰ ਕਿਸੇ ਦਿਨ ਇਹਨਾਂ ਨੂੰ ਪੁੱਛਾਂਗੇ ਪ੍ਰੋਪਰਲੀ, ਹੁਣ ਬਿਜ਼ੀ ਆ, ਵੀ ਕਿਸ ਤਰ੍ਹਾਂ ਇਹ ਗੇਮ ਨੂੰ ਪਰਫਾਰਮ ਕਰਦੇ, ਕਿਵੇਂ ਨੰਬਰ ਲਿਖੇ ਜਾਂਦੇ, ਕਿਵੇਂ ਹਾਰ ਜਿੱਤ ਆ, ਉਹ ਕਿਸੇ ਦਿਨ ਵੱਖਰੀ ਵੀਡੀਓ ਬਣਾ ਕੇ ਪੁੱਛਾਂਗੇ। ਫਿਲਹਾਲ ਇੰਨਾ ਹੀ। ਇਹ ਸੀ ਵੀਡੀਓ ਇਹਨਾਂ ਬਜ਼ੁਰਗਾਂ ਦੀ ਪਰਫਾਰਮ ਕਰਦੇ ਹੋਏ ਆਪਣੀਆਂ ਬੋਟਸ ਦੇ ਨਾਲ। ਉਹ ਦੇਖੋ, ਇੱਕ ਨਿਸ਼ਾਨ ਲੱਗਾ ਹੋਇਆ ਵਾ, ਉੱਥੋਂ ਇਹ ਮੁੜ ਰਹੇ ਆ। ਸਾਰੀਆਂ ਬੋਟਸ ਆ ਰਹੀਆਂ ਵਨ ਬਾਏ ਵਨ। ਆਹ ਦੇਖੋ। Thank you video watch ਕਰਨ ਲਈ, thank you.